Sant ka Marg channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, Baba attar singh ji Mastuana Sahib ਵਾਲੇ ਕਰਾਮਾਤ ਕਰਨ ਤੋਂ ਕਿਉਂ ਰੋਕਦੇ ਸਨ, ਆਪਾਂ ਇਸ ਵਿਸ਼ੇ ਨੂੰ ਸਮਝਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, Baba attar singh ji ਮਹਾਂਪੁਰਖ Mastuana sahib ਵਾਲੇ ਜਿਹੜੇ ਬੜੇ ਪਹੁੰਚੇ ਹੋਏ ਮਹਾਂਪੁਰਖ ਸਨ। ਸਾਧ ਸੰਗਤ ਜੀ, Mastuana sahib ਵਾਲੇ ਬਾਬਾ ਬ੍ਰਹਮ ਗਿਆਨੀ ਮਹਾਤਮਾ ਅਤਰ ਸਿੰਘ ਜੀ ਮਹਾਂਪੁਰਖ, ਉਹਨਾਂ ਨੇ ਜਪਜੀ ਸਾਹਿਬ ਦੀ ਕੱਲੀ ਕੱਲੀ ਪੌੜੀ ਦੇ ਸਪਸ਼ਟ ਅਰਥ ਜਿਹੜੇ ਨੇ ਪੜ੍ਹੇ ਹੋਏ ਸੀ ਤੇ ਜੀਵਨ ਦੇ ਵਿੱਚ ਧਾਰਨ ਕੀਤੇ ਹੋਏ ਸੀ। ਮਹਾਂਪੁਰਖ ਭਿੰਡਰਾਂ ਵਾਲੇ ਸੁਣਾਇਆ ਕਰਦੇ ਸੀ ਕਿ ਮਸਤੂਆਣੇ ਜੋੜ ਮੇਲੇ ਤੇ ਚਲੇ ਗਏ, ਬਾਬਾ ਮਨੀ ਸਿੰਘ ਜੀ ਬੈਠੇ ਬੈਠੇ ਕਹਿੰਦੇ ਆਪਣੇ ਪ੍ਰੇਮੀਆਂ ਨੂੰ ਕਹਿੰਦੇ ਕਿ ਦੇਖੋ ਤਾਂ ਭਾਈ ਮੇਰੇ ਹੱਥ ਵਿੱਚ ਕੁਝ ਹੈ। ਕਹਿੰਦੇ ਕੁਝ ਨਹੀਂ। ਬਾਬਾ ਜੀ ਆਪਣੇ ਗੜਬੇ ਹੱਥ ਜਿਹੜਾ ਹੈ ਆਪਣੇ ਗੜਬੇ ਦੇ ਕੋਲ ਜੋ ਰੱਖਿਆ ਸੀ ਨਾ ਗੜਬਾ ਕੋਲ, ਉਹਦੇ ਵਿੱਚ ਹੱਥ ਪਾਉਂਦੇ ਤੇ ਕਹਿੰਦੇ ਚਾਂਦੀ ਦਾ ਰੁਪਈਆ ਕੱਢ ਲੈਂਦੇ ਤੇ ਬਿਲਕੁਲ ਉਸ ਗੜਬੇ ਨੂੰ ਖੜਕਾ ਕੇ ਦੇਖ ਲੈਂਦੇ। ਕਹਿੰਦੇ ਦੇਖੋ ਭਾਈ ਕੁਝ ਨਹੀਂ, ਤੇ ਪਰ ਉਸ ਦੇ ਵਿੱਚੋਂ ਚਾਂਦੀ ਦਾ ਰੁਪਈਆ ਕੱਢ ਲੈਂਦੇ। ਸਾਧ ਸੰਗਤ, ਬੜੀ ਵਾਰ ਉਹਨਾਂ ਨੇ ਕਰਾਮਾਤ ਕੀਤੀ। ਇੱਕ ਵਾਰ ਕਹਿੰਦੇ ਪੈਦਲ ਤੁਰੇ ਜਾਂਦੇ ਜਾਂਦੇ ਰਾਹ ਦੇ ਵਿੱਚ ਚਲੇ ਜਾ ਰਹੇ ਸਨ ਤੇ ਕਹਿੰਦੇ ਰਸਤੇ ਦੇ ਵਿੱਚ ਗੰਨਿਆਂ ਦਾ ਖੇਤ ਆਇਆ ਤੇ ਕੁਝ ਨਾਲ ਦੇ ਸਿੰਘ ਸੀ, ਕਹਿੰਦੇ ਗੰਨੇ ਚੂਪਣ ਨੂੰ ਮਨ ਕੀਤਾ, ਕਿਹਾ ਵੀ ਗੰਨੇ ਚੂਪਣੇ ਆ। ਤੇ ਕਹਿੰਦੇ ਇਹ ਵੀ ਮਨ ਵਿੱਚ ਸੋਚਿਆ ਵੀ ਜੇਕਰ ਜੱਟ ਆ ਗਿਆ ਜਿਸ ਦਾ ਇਹ ਖੇਤ ਹੈ, ਜ਼ਿਮੀਂਦਾਰ ਆ ਗਿਆ ਤੇ ਉਹ ਬੋਲੇਗਾ ਤੇ ਉਹਨੂੰ ਕੀ ਜਵਾਬ ਦਿੱਤਾ ਜਾਏਗਾ। ਕਹਿੰਦੇ ਫਿਰ ਮਨ ਵਿੱਚ ਆਇਆ ਕਿ ਕੋਈ ਗੱਲ ਨਹੀਂ, ਜੋ ਹੋਏਗਾ ਵੇਖਿਆ ਜਾਏਗਾ। ਕਮਾਦ ਬੜਾ ਝੱਲ ਵਰਗਾ ਸੋਹਣਾ ਖਿੜਿਆ ਹੋਇਆ ਸੀ ਤੇ ਕਹਿੰਦੇ ਗੰਨੇ ਪੁੱਟ ਲਏ ਤੇ ਕਹਿੰਦੇ ਗੰਨੇ ਪੁੱਟ ਕੇ ਜੋ ਆਗ ਸੀ ਉੱਥੇ ਸੁੱਟ ਦਿੱਤਾ। ਗੰਨੇ ਚੂਪਦੇ ਚੂਪਦੇ ਚਲੇ ਜਾਂਦੇ ਨੇ। ਜਦ ਕਹਿੰਦੇ ਜੱਟ ਨੇ ਘੇਰ ਲਏ ਤੇ ਕਹਿੰਦੇ ਸਾਧੋ ਕਿੱਧਰ ਨੂੰ ਮੂੰਹ ਚੱਕਿਆ, ਠਹਿਰੋ ਏ, ਇਹ ਮੇਰਾ ਪਾਲਿਆ ਹੋਇਆ ਕਮਾਦ ਹੈ, ਕਿਹਨੇ ਤੁਹਾਨੂੰ ਪਤਾ ਪੁੱਛਿਆ, ਕਿਹਨੂੰ ਤੁਸੀਂ ਪੁੱਛ ਕੇ ਗੰਨੇ ਪੱਟੇ ਹੈ, ਇਸ ਦੇ ਬਾਰੇ ਮੈਨੂੰ ਦੱਸੋ ਖਾਂ। ਕਹਿੰਦੇ ਤੇ ਫਿਰ ਭਾਈ ਮਨੀ ਸਿੰਘ ਜੀ ਜਵਾਬ ਦਿੰਦੇ, ਗੱਲ ਸੁਣ ਲੈ, ਤੇਰੇ ਗੰਨੇ ਅਸੀਂ ਮੁਫਤ ਨਹੀਂ ਪੱਟੇ, ਜਾਂ ਜਿੱਥੋਂ ਗੰਨੇ ਪੱਟੇ ਨੇ ਉੱਥੇ ਆਗ ਸਿੱਟੇ ਹੋਏ ਨੇ, ਜਾ ਕੇ ਦੇਖ ਉੱਥੇ ਕੀ ਪਿਆ ਹੈ। ਜਦੋਂ ਕਿਤੇ ਜ਼ਿਮੀਂਦਾਰ ਉੱਥੇ ਜਾਂਦਾ ਹੈ, ਪੰਜ ਚਾਂਦੀ ਦੇ ਰੁਪਈਏ ਜੱਟ ਨੂੰ ਲੱਭੇ, ਮੁੜ ਕੇ ਕੀ ਪੁੱਛਣਾ ਸੀ ਕਾਹ ਨੂੰ ਵੀ ਭਾਈ ਤੁਹਾਡੇ ਗੰਨੇ ਨੇ ਪੱਟੇ। ਭਾਵ ਕੇ ਸਾਧ ਸੰਗਤ ਜੀ ਕਮਾਈ ਵਾਲੇ ਮਹਾਤਮਾ ਸੀ, ਜਦੋਂ ਗੜਬੇ ਚੋਂ ਆਏ ਰੁਪਈਆ ਕੱਢਣ ਲੱਗੇ ਤੇ ਸਾਧ ਸੰਗਤ ਬੜੀ ਵਾਰ ਇਹ ਕਰਾਮਾਤ ਹੀ ਹੋ ਚੁੱਕੀ ਸੀ। Baba attar singh ji ਮਹਾਂਪੁਰਖਾਂ ਨੂੰ ਕਿਸੇ ਨੇ ਦੱਸ ਦਿੱਤਾ ਕਿ ਮਹਾਰਾਜ ਮਨੀ ਸਿੰਘ ਤਾਂ ਉੱਥੇ ਬੈਠਾ ਚਾਂਦੀ ਦੇ ਰੁਪਈਏ ਗੜਬੇ ਵਿੱਚੋਂ ਕੱਢੀ ਜਾਂਦਾ ਹੈ। ਤੇ ਸਾਧ ਸੰਗਤ ਮਹਾਂਪੁਰਖਾਂ ਨੇ ਆ ਕੇ ਫਿਰ ਰੋਕਿਆ ਕਿ ਇਹ ਕੰਮ ਨਹੀਂ ਕਰਨਾ। ਸੰਤਾਂ ਨੇ ਸਾਧ ਸੰਗਤ ਜੀ ਬੜੀ ਵਾਰ ਸਮਝਾਇਆ ਆ ਕੇ ਵੀ ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੈ ਆਵਤ ਲਾਜਾ। ਪ੍ਰਭੂ ਦੇ ਸੰਤਾਂ ਮਹਾਂਪੁਰਸ਼ਾਂ ਨੂੰ ਲਾਜ ਆਉਂਦੀ ਹੈ, ਇਹੋ ਜਿਹੀਆਂ ਕਰਾਮਾਤਾਂ ਪੂਣੇ ਟੂਣੇ ਟਾਮਣ ਨਹੀਂ ਕਰਨੇ ਚਾਹੀਦੇ। ਸੰਤ ਉੱਠ ਕੇ ਆ ਗਏ, ਕਹਿੰਦੇ ਲੈ ਵੀ ਮਨੀ ਸਿੰਘ ਹੁਣ ਰੁਪਈਆ ਕੱਢ। ਕਹਿਣ ਦੀ ਦੇਰ ਸੀ, ਹੱਥ ਕੱਢੇ ਖਾਲੀ, ਹੱਥ ਕੱਢੇ ਖਾਲੀ, ਰੁਪਈਆ ਨਿਕਲੇ ਨਾ। ਸਾਧ ਸੰਗਤ ਮਹਾਂਪੁਰਖਾਂ ਨੇ ਕਰਾਮਾਤ ਕਰਨ ਤੋਂ ਰੋਕਿਆ ਤੇ ਮਹਾਂਪੁਰਖਾਂ ਨੇ ਫਿਰ ਇਹ ਵੀ ਕਿਹਾ ਕਿ ਹੁਣ ਰੁਪਈਆ ਕੱਢ। ਕਹਿੰਦੇ ਫਿਰ ਉਦੋਂ ਰੁਪਈਆ ਨਹੀਂ ਜੇ ਨਿਕਲਿਆ ਗੜਬੇ ਚੋਂ। ਪਹਿਲਾਂ ਜੋ ਕਰਾਮਾਤ ਕਰਨੀ ਸੀ ਕਰ ਲਈ, ਪਰ ਬਾਅਦ ਵਿੱਚ ਨਹੀਂ ਕੁਛ ਹੋਇਆ। ਇਹ ਹੈ Baba attar singh ji ਮਹਾਂਪੁਰਖਾਂ ਦਾ ਜੀਵਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।